ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੀ ਮਹਾਨ ਆਤਮਾ ਧੰਨ ਧੰਨ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਸਾਰੇ ਜਾਣੇ ਜੁੜ ਬੈਠੇ ਹਾਂ। ਧੰਨ Guru ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਕੇ ਪੁੱਛਿਆ ਜਾਵੇ, ਮਹਾਰਾਜ ਆ Guru Granth Sahib ਜੀ ਦੀ ਬਾਣੀ 1430 ਅੰਗ ਨੇ, ਅੱਖਰ ਅੱਖਰ ਦੇ ਵਿੱਚ ਰੱਬ ਦੀ ਗੱਲ ਕੀਤੀ ਆ, ਪਰਮਾਤਮਾ ਦੀ ਗੱਲ ਕੀਤੀ ਆ, ਵਾਹਿਗੁਰੂ ਜੀ ਦੀ ਗੱਲ ਕੀਤੀ ਆ। ਸਤਿਗੁਰੂ ਜੀ, ਜੇ ਉਸ ਪਰਮਾਤਮਾ ਵਾਹਿਗੁਰੂ ਜੀ ਦਰਸ਼ਨ ਕਰਨੇ ਹੋਣ, ਦੀਦਾਰ ਕਰਨੇ ਹੋਣ, ਕਿਵੇਂ ਕੀਤੇ ਜਾ ਸਕਦੇ ਆ? ਇਉਂ ਜਾਪਦਾ ਜਿਵੇਂ ਧੰਨ Guru ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਜਿਵੇਂ ਸਾਡੇ ਘਰ ਦੇ ਵਿੱਚ ਅਸੀਂ ਕੋਈ ਕੰਮਕਾਰ ਕਰਨਾ ਹੋਵੇ, ਪਿਓ ਹੋਵੇ, ਦਾਦਾ ਹੋਵੇ, ਦਾਦੀ ਹੋਵੇ, ਸਾਡੇ ਵੱਡ ਵਡੇਰੇ ਹੋਣ, ਅਸੀਂ ਉਹਨਾਂ ਨੂੰ ਪੁੱਛਦੇ ਵੀ ਆਹ ਕੰਮ ਕਿਵੇਂ ਕੀਤਾ ਜਾ ਸਕਦਾ। ਇਉਂ ਜਾਪਦਾ ਜਿਵੇਂ ਧੰਨ Guru ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਾ ਸਿੱਖ ਦੇ ਮੋਢੇ ਤੇ ਹੱਥ ਰੱਖ ਕੇ ਦੱਸ ਰਹੇ ਹੋਣ, ਆਹ ਤੈਨੂੰ ਦੱਸਾਂ, ਜੇ ਰੱਬ ਦੇ ਦਰਸ਼ਨ ਕਰਨੇ ਹਨ ਤੇ ਰੱਬ ਪਰਮਾਤਮਾ ਵਾਹਿਗੁਰੂ ਆਪਣੇ ਪਿਆਰਿਆਂ ਦੀ ਰਸਨਾ ਤੇ ਵੱਸਦਾ। ਪ੍ਰਭ ਜੀ ਵਸੇ ਸਾਧ ਕੀ ਰਸਨਾ। ਸਾਧ ਸੰਗਤ, ਜਦੋਂ ਭਗਤੀ ਵਾਲੇ, simran ਵਾਲੇ, ਬੰਦਗੀ ਵਾਲੇ ਬਾਬਾ ਮਾਨ ਸਿੰਘ ਜੀ, ਕਿਉਂਕਿ ਬੜਾ ਸਮਾਂ ਦਰਸ਼ਨ ਕੀਤੇ ਨੇ ਮਹਾਂਪੁਰਸ਼ਾਂ ਦੇ ਸਾਹਮਣੇ ਬੈਠ ਕੇ ਉਹਨਾਂ ਦੇ ਬਚਨ ਬਿਲਾਸ ਸੁਣਨੇ, ਮਹਾਂਪੁਰਸ਼ਾਂ ਦੀ ਬੜੀ ਕਿਰਪਾ ਸੀ, ਬੜੀ ਉਹਨਾਂ ਨੇ ਬਖਸ਼ਿਸ਼ ਕੀਤੀ, ਬੜੀ ਰਹਿਮਤ ਕੀਤੀ। ਇਹੋ ਜਿਹੇ ਮਹਾਂਪੁਰਸ਼ ਜਦੋਂ ਇਸ ਦੁਨੀਆ ਨੂੰ ਛੱਡ ਕੇ ਜਾਂਦੇ ਆ ਨਾ, ਸੱਚ ਜਾਣੋ ਜਿਹੜਾ ਧਰਮਰਾਜ ਆ ਨਾ, ਧਰਮਰਾਜ ਹੱਥ ਜੋੜ ਕੇ ਤੇ ਇੱਦਾਂ ਖੜਾ ਹੋ ਜਾਂਦਾ ਤੇ ਆਪਣੇ ਜਮਦੂਤਾਂ ਨੂੰ ਕਹਿੰਦਾ, ਰੱਬ ਦੇ ਪਿਆਰਿਆਂ ਦੇ ਕੋਲ ਨਾ ਜਾਇਓ ਜੀ। ਉਹ ਕਹਿੰਦੇ ਜੇ ਭੁਲੇਖੇ ਨਾਲ ਚਲੇ ਗਏ, ਉਹ ਕਹਿੰਦਾ ਫਿਰ ਤੁਸੀਂ ਵੀ ਨਹੀਂ ਛੁੱਟਣਾ ਤੇ ਮੈਂ ਵੀ ਨਹੀਂ ਛੁੱਟਣਾ। Guru Granth Sahib ਮਹਾਰਾਜ ਜੀ ਦੇ ਬਚਨ, ਜੈ ਸਾਧੂ ਗੋਬਿੰਦ ਭਜਨ Kirtan ਨਾਨਕ ਨੀਤ, ਨਾ ਹੋ ਨਾ ਤੂੰ ਨਾ ਛੁੱਟੇ ਨਿਕਟ ਨਾ ਜਾਈਓ ਦੂਰ। ਉਹ ਕਹਿੰਦੇ ਨੇੜੇ ਨਾ ਜਾਇਆ ਜੇ। ਐਸੀ ਮਹਾਨ ਆਤਮਾ, ਬੜਾ ਦਰਦ ਸੀ ਮਹਾਂਪੁਰਸ਼ਾਂ ਦੇ ਦਿਲ ਵਿੱਚ। ਮੇਰੇ ਤੋਂ ਪਹਿਲਾਂ ਬਾਬਾ ਜੀ ਬੋਲ ਕੇ ਗਏ ਨਾ, ਉਸ ਤੋਂ ਪਹਿਲਾਂ ਜਿਹੜੇ ਮਹਾਂਪੁਰਸ਼ ਬੋਲੇ ਸੀ, ਉਹ ਕਹਿੰਦੇ ਬਾਬਾ ਮਾਨ ਸਿੰਘ ਜੀ ਨੇ ਆਪਣਾ ਨਾਮ ਨਹੀਂ, ਉਹਨਾਂ ਨੇ Guru ਨਾਨਕ ਦੇਵ ਤੇ Guru ਗੋਬਿੰਦ ਸਿੰਘ ਮਹਾਰਾਜ ਬੈਠਿਆਂ ਬੈਠਿਆਂ ਮੈਨੂੰ ਗੱਲ ਯਾਦ ਆ ਗਈ ਉੜੀਸਾ ਦੀ, ਗੁਜਰਾਤ ਦੇ ਵਿੱਚ, ਉੜੀਸਾ ਦੇ ਵਿੱਚ ਜਦੋਂ ਬੜੀ ਮੁਸੀਬਤ ਆ ਗਈ ਨਾ ਲੋਕਾਂ ਉੱਤੇ, ਉੱਥੋਂ ਦੀਆਂ ਸਰਕਾਰਾਂ ਵੇਖ ਰਹੀਆਂ ਸੀ ਵੀ ਸਾਡੀ ਬਾਂਹ ਫੜੇਗਾ ਕੋਈ, ਇੱਥੋਂ ਦਾ ਮੰਤਰੀ ਆਵੇਗਾ, ਕੋਈ ਹੋਰ ਆਦਮੀ, ਤਗੜਾ ਆਦਮੀ ਆਵੇਗਾ, ਕੋਈ ਨਹੀਂ ਬੌੜਿਆ। ਉਹਨਾਂ ਦੀ ਬਾਹਾਂ ਫੜਨ ਵਾਲੇ ਧੰਨ ਧੰਨ ਬਾਬਾ ਮਾਨ ਸਿੰਘ ਜੀ ਸਨ, ਭੇਵੇ ਵਾਲੇ ਮਹਾਂਪੁਰਸ਼। ਲੰਗਰ ਲੈ ਕੇ ਉੱਥੇ ਪਹੁੰਚ ਗਏ। ਇੱਕ ਸੇਵਾਦਾਰ ਨੇ ਗੱਲ ਦੱਸੀ, ਉਹ ਕਹਿੰਦਾ ਮਹਾਂਪੁਰਸ਼ਾਂ ਦੇ ਜਦੋਂ ਲੰਗਰ ਲਾਇਆ ਨਾ, ਇੱਕ ਬਜ਼ੁਰਗ ਬਾਬਾ ਆਇਆ ਤੇ ਉਹਨੇ ਲੰਗਰ ਛਕਿਆ, ਸਮਾਂ ਬੜਾ ਸਮਾਂ ਵੱਜਿਆ ਸੀ ਮੰਜਿਆ। ਉਹ ਕਹਿੰਦਾ ਮਹਾਂਪੁਰਸ਼ਾਂ ਨੇ ਲੰਗਰ ਛਕਿਆ, ਉਸ ਸੇਵਾਦਾਰ ਨੇ ਆ ਕੇ, ਉੱਥੋਂ ਦੇ ਰਹਿਣ ਵਾਲੇ ਬੰਦੇ ਨੇ। ਕਹਿੰਦਾ ਅਗਲੇ ਦਿਨ ਫਿਰ ਆਇਆ ਤੇ ਫਿਰ ਲੰਗਰ ਛਕਿਆ, ਤੀਜੇ ਦਿਨ ਆਇਆ ਤੇ ਲੰਗਰ ਛਕਿਆ। ਕਹਿੰਦਾ ਸੇਵਾਦਾਰਾਂ ਵਾਲੇ ਪਾਸੇ ਵੇਖ ਕੇ ਨਾ ਰੋਣ ਲੱਗ ਪਿਆ, ਫੁੱਟ ਫੁੱਟ ਕੇ ਰੋਣ ਲੱਗ ਪਿਆ। ਤੇ ਉਹਨੂੰ ਪੁੱਛਿਆ ਵੀ ਕੀ ਗੱਲ, ਤੈਨੂੰ ਕਿਸੇ ਨੇ ਮਾੜਾ ਸ਼ਬਦ ਕਹਿ ਦਿੱਤਾ ਜਾਂ ਲੰਗਰ ਨਹੀਂ ਮਿਲਿਆ, ਰੋਣ ਦਾ ਬਾਬਾ ਕਾਰਨ ਕੀ ਤੇਰੇ? ਉਹ ਕਹਿੰਦਾ ਨਹੀਂ, ਮੈਂ ਤਾਂ ਰੋਜ਼ ਲੰਗਰ ਛਕ ਕੇ ਵੀ ਜਾਂਦਾ ਤੇ ਖੁੱਲ੍ਹਾ ਘਰ ਵੀ ਲੈ ਕੇ ਜਾਂਦਾ। ਉਹਨੇ ਕਿਹਾ ਫਿਰ ਤੇਰੇ ਰੋਣ ਦਾ ਕਾਰਨ? ਕਹਿੰਦਾ ਤੁਹਾਡੇ ਵੱਲੇ ਵੇਖ ਕੇ ਮੈਨੂੰ ਰੋਣ ਆ ਗਿਆ। ਬਾਬਾ ਸਾਡੇ ਤੋਂ ਕੀ ਗਲਤੀ ਹੋ ਗਈ ਜਿਹੜਾ ਤੈਨੂੰ ਰੋਣ ਆ ਗਿਆ? ਕਹਿੰਦਾ Guru ਨਾਨਕ ਦੇਵ ਮਹਾਰਾਜ ਜੀ ਦੇ Sikh ਅਖਵਾਉਣ ਵਾਲਿਓ, ਜਿਸ ਦਿਨ ਤੁਹਾਡੇ ਉੱਤੇ ਮੁਸੀਬਤ ਆਈ ਦਿੱਲੀ ਦੀਆਂ ਗਲੀਆਂ ਵਿੱਚ, ਤੁਹਾਡੇ ਗਲਾਂ ਵਿੱਚ ਟਾਇਰ ਪਾ ਪਾ ਕੇ 84 ਵਿੱਚ ਸਾੜਿਆ ਗਿਆ। ਅੱਜ ਸਾਡੇ ਉੱਤੇ ਮੁਸੀਬਤ ਆ ਗਈ ਆ, ਤੁਸੀਂ ਉਹ ਪੰਜਾਬ ਤੋਂ ਚੱਲ ਕੇ ਧੰਨ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ, ਬਾਬਾ ਮਾਨ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਤੇ ਉਹਨਾਂ ਦੇ ਸਾਰੇ ਸੇਵਾਦਾਰ, ਕਹਿੰਦੇ ਸਾਡੇ ਵਾਸਤੇ, ਸਾਨੂੰ ਛਕਾਉਣ ਵਾਸਤੇ ਲੰਗਰ ਲੈ ਕੇ ਆ ਗਏ ਜੇ। ਜਿਹੜੀ ਗੱਲ ਮਹਾਂਪੁਰਸ਼ ਕਹਿ ਕੇ ਗਏ ਸੀ ਨਾ, ਕਹਿੰਦਾ ਜਿੱਥੇ ਮਹਾਂਪੁਰਸ਼ ਧੰਨ ਨੇ ਨਾ, Guru ਨਾਨਕ Sahib ਜੀ ਧੰਨ, Guru Granth Sahib ਜੀ ਧੰਨ, ਬਾਜਾਂ ਤੇ ਤਾਜਾਂ ਦੇ ਮਾਲਕ Guru ਗੋਬਿੰਦ Singh ਜੀ ਧੰਨ, Guru ਕਾ ਪੰਥ Khalsa ਧੰਨ। ਇਹ ਕੌਣ ਸੀ ਧੰਨ ਖਵਾਉਣ ਵਾਲੇ? ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਦੀ ਯਾਦ ਦੇ ਵਿੱਚ ਆਪਾਂ ਜੁੜ ਬੈਠੇ ਹਾਂ। ਅੱਜ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਜੁੜ ਬੈਠੇ ਹਾਂ ਨਾ, ਸਾਨੂੰ ਸਾਰੀ ਜ਼ਿੰਦਗੀ ਉਹਨਾਂ ਨੇ ਸੇਵਾ ਤੇ simran ਦੇ ਨਾਲ ਜੋੜਿਆ।